12 ਅਤੇ 3 ਦੇ ਸਮੇਂ ਦੇ ਦਰਮਿਆਨ ਜਿਹੜਾ ਗੁਰੂ ਕਾ ਸਿੱਖ, ਜਿਹੜਾ ਪ੍ਰਾਣੀ, ਗੁਰੂ ਖਾਲਸਾ ਜੀ ਧਿਆਨ ਦੇਣਾ, ਜਿਹੜਾ ਪ੍ਰਾਣੀ 12 ਤੋਂ 3 ਵਜੇ ਦੇ ਦਰਮਿਆਨ ਇਸ਼ਨਾਨ ਕਰਦਾ ਤਨ ਦਾ, ਮਨ ਦੇ ਇਸ਼ਨਾਨ ਦੀ ਗੱਲ ਤਾਂ ਅੱਗੇ ਕਰਾਂਗੇ, ਉਹਦਾ ਮਹੱਤਵ ਕੀ ਹੈ। ਮਨ ਦਾ ਇਸ਼ਨਾਨ ਬਾਣੀ ਪੜ੍ਹਨੀ, ਨਾਮ ਸਿਮਰਨ ਕਰਨਾ, ਉਸ ਪਰਮੇਸ਼ਰ ਦੀ ਯਾਦ ਵਿੱਚ ਮਨ ਨੂੰ ਜੋੜਨਾ, ਸਮਾਧੀ ਵਿੱਚ ਬੈਠ ਕੇ। ਤੇ ਜਿਹੜਾ ਇਸ਼ਨਾਨ ਕਰਦਾ ਤਨ ਦਾ, ਗੁਰੂ ਖਾਲਸਾ ਜੀ ਕਹਿੰਦੇ ਨੇ ਇੱਕ ਪਾਸੇ ਇੱਕ ਕੋਈ ਸੰਸਾਰੀ 1.25 ਮਣ ਸੋਨਾ ਦਾਨ ਕਰ ਦੇਵੇ। 1.25 ਮਣ ਸੋਨਾ, ਮੈਂ ਭੈਣਾਂ ਨੂੰ ਬੇਨਤੀ ਕਰਾਂ ਕਿ 1.25 ਮਣ ਸੋਨਾ ਕਿਤੇ ਐਵੇਂ ਨਹੀਂ ਹੋ ਜਾਂਦਾ, ਕਿਸੇ ਬਿਰਲੇ ਦੇ ਘਰ ਵਿੱਚ ਹੋਏਗਾ। ਫਿਰ ਉਹ ਦਾਨ ਕਰਨਾ, ਫਿਰ ਜਿਹੜਾ ਉਹ ਦਾਨ ਕਰੇਗਾ ਉਹਦੇ ਵਾਸਤੇ ਤੇ ਲੋਕ ਉਹਦੀ ਜੈ ਜੈਕਾਰੀ ਕਰਨਗੇ ਕਿ ਵੱਡਾ ਪ੍ਰਤਾਪੀ ਹੈ, ਇਹ ਤਾਂ ਵੱਡਾ ਰਾਜਾ ਹੈ। ਤੇ ਪਾਤਸ਼ਾਹ ਪਤਾ ਕੀ ਕਹਿੰਦੇ ਹੈ? ਕਹਿੰਦੇ ਪਿਆਰਿਆ, ਉਹ ਤੈਨੂੰ 1.25 ਮਣ ਸੋਨਾ ਦਾਨ ਕਰਨ ਦੀ ਲੋੜ ਨਹੀਂ, ਉਹ ਤੂੰ ਪਿਆਰਿਆ ਸਿਰਫ 12 ਅਤੇ 3 ਵਜੇ ਦੇ ਸਮੇਂ ਦੇ ਦੌਰਾਨ ਤਨ ਦਾ ਇਸ਼ਨਾਨ ਕਰ ਲੈ, ਤੇ ਉਧਰ ਉਹਦੇ 1.25 ਮਣ ਸੋਨੇ ਦੇ ਦਾਨ ਦਾ ਮਹੱਤਵ, ਉਹਦੀ ਜੈ ਜੈਕਾਰ ਤੇ ਤੇਰੀ ਜੈ ਜੈਕਾਰ ਇਸ਼ਨਾਨ ਕਰਨ ਦੇ ਨਾਲ ਹੋਏਗੀ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਇਤਨੀ ਵੱਡੀ ਵਡਿਆਈ। ਫਿਰ ਪਾਤਸ਼ਾਹ ਕਹਿੰਦੇ ਜਿਹੜਾ ਉਹ ਤੋਂ ਬਾਅਦ ਥੋੜਾ ਲੇਟ ਹੋ ਜਾਂਦਾ, ਪਛੜ ਹੋ ਜਾਂਦਾ, ਪਛੜ ਜਾਂਦਾ, ਫਿਰ ਉਹ 1.25 ਮਣ ਚਾਂਦੀ ਫਿਰ ਘੜੀ ਪਛੜ ਜਾਂਦਾ, ਫਿਰ ਉਹ 1.25 ਮਣ ਜਲ, ਜਿਹੜਾ ਅਸੀਂ ਜਲ ਦੀ ਸੇਵਾ ਕਰਦੇ ਹਾਂ, ਇਹ ਵੱਡੀ ਸੇਵਾ। ਫਿਰ ਕਹਿੰਦੇ ਫਿਰ ਜਿਹੜਾ ਪਛੜ ਜਾਂਦਾ ਉਹ ਗੁਰੂ ਕੇ ਪਿਆਰਿਓ 1.25 ਮਣ ਦੁੱਧ, ਪਹਿਲਾਂ ਦੁੱਧ ਫਿਰ ਜਲ, ਪਹਿਲਾਂ ਸੋਨਾ ਫਿਰ ਚਾਂਦੀ, ਫਿਰ ਦੁੱਧ 1.25 ਮਣ, ਫਿਰ 1.25 ਮਣ ਜਲ, ਤੇ ਜਿਹੜਾ ਫਿਰ ਸੂਰਜ ਦੀ ਟਿੱਕੀ ਚੜੇ ਤੋਂ ਇਸ਼ਨਾਨ ਕਰਦਾ, ਮਹਾਤਮ ਉਹਨੂੰ ਵੀ ਹੈ। ਕੀ ਮਹਾਤਮ? ਉਹਦੇ ਤਨ ਦੀ ਮੈਲ ਲਹਿ ਜਾਂਦੀ ਹੈ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਮਨ ਦੀ ਲਹੇ ਨਾ ਲਹੇ, ਪਰ ਤਨ ਦੀ ਜ਼ਰੂਰ ਉਹ ਆਪਣੇ ਸਰੀਰ ਨੂੰ ਉਜਲਾ ਕਰ ਲੈਂਦਾ ਗੁਰੂ ਖਾਲਸਾ ਜੀ, ਪਰ ਹੋਰ ਮਹਾਤਮ ਨਹੀਂ। ਸੋ ਇਸ ਕਰਕੇ ਗੁਰੂ ਕੇ ਸਿੱਖਾ ਅੰਮ੍ਰਿਤ ਵੇਲੇ ਨੂੰ ਸੰਭਾਲਣਾ, ਅੰਮ੍ਰਿਤ ਵੇਲੇ ਉੱਠ ਕਰਕੇ ਗੁਰੂ ਕਾ ਸਿੱਖ ਇਸ਼ਨਾਨ ਪਹਿਲਾਂ ਤਨ ਦਾ ਤੇ ਫਿਰ ਮਨ ਦਾ ਇਸ਼ਨਾਨ ਗੁਰੂ ਚਰਨਾਂ ਵਿੱਚ ਆ ਕੇ ਕਰੇ। ਤੇ ਗੁਰੂ ਕੇ ਪਿਆਰਿਓ ਫਿਰ ਗੁਰੂ ਦਾ ਉਪਦੇਸ਼ ਗੁਰੂ ਚਰਨਾਂ ਵਿੱਚ ਆ ਕੇ ਸਰਵਣ ਕਰੇ। ਜਿਸ ਤਰ੍ਹਾਂ ਆਪ ਜੀ ਨੇ ਹੁਣੇ ਸਰਵਣ ਕੀਤਾ ਹੈ ਨਾ, ਗੁਰੂ ਦਾ ਉਪਦੇਸ਼, ਗੁਰੂ ਦੀ ਬਖਸ਼ਿਸ਼, ਜਿਹਨੂੰ ਅਸੀਂ ਹੁਕਮਨਾਮਾ ਕਹਿੰਦੇ ਹਾਂ, ਉਹ ਆਪ ਜੀ ਨੇ ਜੋ ਆਸਾ ਦੀ ਵਾਰ ਅਸੀਂ ਰੋਜ਼ਾਨਾ ਤਕਰੀਬਨ ਹਰ ਇੱਕ ਧਰਮਸ਼ਾਲ ਦੇ ਅੰਦਰ, ਭਾਵ ਹਰ ਇੱਕ ਗੁਰੂ ਘਰ ਦੇ ਅੰਦਰ, ਕਈ ਤੇ ਪਿਆਰੇ ਆਪਣੇ ਘਰਾਂ ਵਿੱਚ ਵੀ ਇਹ ਜਾਪ ਕਰਦੇ ਆ ਰੋਜ਼ਾਨਾ। ਤੇ ਉਹਦੇ ਵਿੱਚੋਂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼, ਸਾਨੂੰ ਰਹਿਮਤ ਕੀਤੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਸਾਨੂੰ ਕੀ ਬਖਸ਼ਿਸ਼ਾਂ ਕਰਦੇ ਹੈ, ਕੀ ਰਹਿਮਤਾਂ ਕਰਦੇ ਹੈ। ਪਹਿਲਾਂ ਆਓ ਥੋੜ੍ਹਾ ਪੁਰਾਤਨ ਜਿਸ ਤਰ੍ਹਾਂ ਉਸ ਵਕਤ ਦੇ ਹਾਲਾਤ ਸਨ, ਜੋ ਸਨਾਤਨ ਮਤ ਦੇ ਅੰਦਰ ਇਹ ਕਰਮ ਕਾਂਡ ਸਨ। ਮੇਰੀ ਬੇਨਤੀ ਪ੍ਰਵਾਨ ਕਰਿਓ, ਕਰਮ ਕਾਂਡ ਤਾਂ ਕਹੀਦਾ ਕਿ ਜਿਹੜੇ ਇਹਨਾਂ ਤੇ ਭਰੋਸਾ ਰੱਖਦੇ ਆ ਉਹਨਾਂ ਨੂੰ ਮੁਬਾਰਕ ਹੈ, ਉਹ ਕਰਨ, ਪਰ ਗੁਰੂ ਕਾ ਸਿੱਖ ਇਹਨਾਂ ਚੀਜ਼ਾਂ ਤੇ ਭਰੋਸਾ ਨਹੀਂ ਕਰਦਾ। ਜੋ ਹਾਲਾਤ ਗੁਰੂ ਨਾਨਕ ਸਾਹਿਬ ਜੀ ਨੇ ਦੇਖੇ ਕਿ ਉਹਨਾਂ ਨੂੰ ਫਿਰ ਕਰਮ ਕਾਂਡ ਆਖਿਆ, ਤੂੰ ਇੱਕ ਪਾਸੇ ਤੇ ਉਸ ਗਊ ਦਾ ਗੋਬਰ, ਗੋਹਾ, ਉਹ ਲੈ ਕੇ ਤੂੰ ਆਪਣੇ ਜਿਸ ਅਪਵਿੱਤਰਤਾ ਜਿਹੜੀ ਤੈਨੂੰ ਚੰਗੀ ਨਹੀਂ ਲੱਗਦੀ, ਸ਼ੁੱਧਤਾ ਨਹੀਂ ਲੱਗਦੀ, ਉੱਥੇ ਤੂੰ ਉਸ ਗਊ ਦੇ ਗੋਹੇ ਦਾ ਪੋਚਾ ਮਾਰ ਕੇ ਉਹਨੂੰ ਸ਼ੁੱਧ ਕਰਦਾ ਪਿਆ। ਦੂਸਰੇ ਪਾਸੇ ਵਿਦਵਾਨਾਂ ਨੇ, ਲਿਖਾਰੀਆਂ ਨੇ ਜੋ ਦੱਸਿਆ ਹੈ, ਜੋ ਲਿਖਿਆ ਹੈ ਧਾਰਮਿਕ ਪੁਸਤਕਾਂ ਦੇ ਅੰਦਰ ਤੇ ਜੋ ਇਤਿਹਾਸਕ ਤੱਤ ਨੇ ਧਾਰਮਿਕ ਗ੍ਰੰਥਾਂ ਦੇ ਅੰਦਰ, ਕਿ ਇਸ ਤਰ੍ਹਾਂ ਇੱਕ ਪੁਲ ਦੇ ਥਾਣੀ ਕਿਸੇ ਨੇ ਜੋ ਉਸ ਦੇ ਉੱਤੋਂ ਕੋਈ ਟੱਪਦਾ ਸੀ ਇਨਸਾਨ, ਉਹਦਾ ਵੱਖਰਾ ਕਰ ਸੀ। ਤੇ ਜਿਸ ਤਰ੍ਹਾਂ ਟੋਲ ਟੈਕਸ ਬੈਰੀਅਰ ਦੇਖਦੇ ਹਾਂ ਅਸੀਂ ਕਿ ਜੋ ਟੂ ਵੀਲਰ ਆ ਉਹਦਾ ਸ਼ਾਇਦ ਫ੍ਰੀ, ਤੇ ਜੇ ਫੋਰ ਵੀਲਰ ਨੇ ਉਹਦਾ ਇੰਨਾ ਵਨ ਸਾਈਡ ਡਬਲ ਸਾਈਡ ਜੇ ਆਉਣਾ ਜਾਣਾ ਕਹਿ ਦਿੰਦੇ ਆ ਜਿਹਨੂੰ, ਜਾਂ ਵੱਡੀਆਂ ਗੱਡੀਆਂ ਹੈਵੀ ਜਾਂ ਫਲਾਣੀ ਚੀਜ਼, ਇਹਨਾਂ ਦੇ ਟੈਕਸ ਵਸੂਲ ਕਰਦੇ। ਉਹਨੇ ਰਾਜੇ ਨੇ ਕਹਿ ਲਵੋ ਜਾਂ ਕਿਸੇ ਸ਼ਾਹੂਕਾਰ ਜਾਂ ਮੋਹਰੀ ਆਦਮੀ ਨੇ ਉਸ ਪੁਲ ਥਾਣੀ ਪੁਲ ਸੁਵਿਧਾ ਵਾਸਤੇ ਬਣਾ ਦਿੱਤਾ ਤੇ ਪੁਲ ਤੋਂ ਜੋ ਕੋਈ ਪਸ਼ੂ ਡੰਗਰ ਟੱਪੇ ਉਹਦਾ ਵੀ ਉਹਨੇ ਮਸੂਲ ਰੱਖ ਲਿਆ, ਉਹਦਾ ਟੈਕਸ ਰੱਖ ਲਿਆ ਕਿ ਇਹਦਾ ਟੈਕਸ ਵੀ ਲੱਗੇਗਾ। ਤੇ ਕੋਈ ਗਰੀਬੜਾ ਸੀ ਤੇ ਖਿਆਲ ਕਰਨਾ, ਜਾਂ ਕਹਿ ਲਵੋ ਕੋਈ ਬ੍ਰਾਹਮਣ, ਉਹ ਬ੍ਰਾਹਮਣ ਕਿਸੇ ਦੀ ਦਾਨ ਕੀਤੀ ਹੋਈ ਗਊ, ਕਿਸੇ ਗਰੀਬ ਦੀ ਦਾਨ ਕੀਤੀ ਹੋਈ ਗਊ ਆਪਣੇ ਘਰ ਲਿਜਾ ਰਿਹਾ। ਅੱਗੇ ਉਹ ਪੁਲ ਆਉਂਦਾ ਹੈ ਜਿਸ ਪੁਲ ਥਾਣੀ ਉਸ ਨੇ ਟੱਪਣਾ। ਜੇ ਪਾਣੀ ਵਿੱਚ ਦੀ ਗੁਜ਼ਰਦਾ ਤੇ ਡੁੱਬ ਕੇ ਮਰ ਜਾਣ ਦਾ ਖਦਸ਼ਾ, ਜੇ ਪੁਲ ਥਾਣੀ ਟੱਪਦਾ ਤੇ ਟੈਕਸ ਲੱਗਣਾ। ਉਹਨੇ ਕਿਹਾ ਕਿ ਹੁਣ ਮੇਰੀ ਗਊ ਹੈ ਤੇ ਮੈਨੂੰ ਦਾਨ ਵਿੱਚ ਮਿਲੀ ਹੈ, ਗਊ ਨੂੰ ਤੇ ਲੋਕ ਪੂਜਦੇ ਨੇ, ਤੇ ਉਹ ਗਊ ਨੂੰ ਲੈ ਕੇ ਉਸ ਥਾਣੀ ਟੱਪਣ ਲੱਗਾ। ਥੋੜ੍ਹਾ ਬਿਰਤੀ ਨੂੰ ਇਕਾਗਰ ਰੱਖਿਓ। ਇਹਨਾਂ ਚੀਜ਼ਾਂ ਦੇ ਵਿੱਚੋਂ ਵੀ ਨਾ ਸਾਨੂੰ ਜੇ ਗੁਰੂ ਪਾਤਸ਼ਾਹ ਨਾਲ ਜੁੜਨ ਦਾ ਇਹਦੇ ਵਿੱਚੋਂ ਕੋਈ ਹਾਵ ਭਾਵ ਮਿਲ ਜਾਵੇ ਤੇ ਇਹ ਗੱਲਾਂ ਸਾਂਝੀਆਂ ਕਰਨੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ। ਕਈ ਵਾਰ ਕੋਈ ਤਰਕ ਕਰ ਦਿੰਦੇ ਨੇ, ਟਿੱਪਣੀਆਂ ਕਰ ਦਿੰਦੇ ਨੇ, ਕਿੰਤੂ ਕਰ ਦਿੰਦੇ ਨੇ ਕਿ ਜੀ ਇਹ ਤਾਂ ਪੁਰਾਣੀਆਂ ਗੱਲਾਂ, ਅਸੀਂ ਬਾਣੀ ਦਾ ਪ੍ਰਮਾਣ ਨਹੀਂ ਦਿੱਤਾ। ਬਾਣੀ ਦੇ ਪ੍ਰਮਾਣ ਵੀ ਪਾਤਸ਼ਾਹ ਨੇ ਬੜੀਆਂ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ, ਪਰ ਜੇ ਇਹਨਾਂ ਗੱਲਾਂ ਵਿੱਚੋਂ ਵੀ ਸਾਨੂੰ ਗੁਰੂ ਨਾਲ ਜੁੜਨ ਦਾ ਕੋਈ ਸੁਭਾਗ ਸਮਾਂ ਮਿਲ ਜਾਵੇ ਤੇ ਕਿਉਂ ਨਾ ਸਾਂਝੀਆਂ ਕਰੀਏ। ਤੇ ਉਹ ਗਊ ਨੂੰ ਲੈ ਕੇ ਜਾ ਰਿਹਾ, ਗਊ ਉਹਨੇ ਫ੍ਰੀ ਕਰ ਦਿੱਤੀ ਕਿ ਇਹ ਅਸੀਂ ਇਹਨੂੰ ਪੂਜਦੇ ਹਾਂ। ਜਿਹੜਾ ਉਹਦਾ ਪੁਲ ਦਾ ਮਾਲਕ ਸੀ, ਉਹਨੇ ਸ਼ਰਧਾ ਭਾਵਨਾ ਦਿਖਾਈ। ਤੇ ਖਿਆਲ ਕਰਨਾ, ਤੇ ਉਹਦੇ ਮਨ ਵਿੱਚ ਹੁਣ ਕੀ ਆਉਂਦਾ ਹੈ ਵੀ ਜੇ ਇਸ ਤਰ੍ਹਾਂ ਮੈਂ ਗਊਆਂ ਨੂੰ ਟਪਾਉਣ ਲੱਗਾ ਤੇ ਬੜੇ ਪਸ਼ੂ ਨੇ, ਲੋਕਾਂ ਨੇ ਤੇ ਇਸ ਤਰ੍ਹਾਂ ਇੱਥੇ ਰਾਹ ਪਾ ਲੈਣਾ, ਜਿਹੜਾ ਨਾਲ ਟਪਾਏਗਾ ਮੈਂ ਉਹਦੀ ਪੂਜਾ ਕਰਾਂਗਾ। ਤੇ ਉਹਨੇ ਗਊ ਦੇ ਉੱਤੇ ਵੀ ਕਰ ਲਾ ਦਿੱਤਾ, ਗਊ ਦੇ ਉੱਤੇ ਵੀ। ਹੁਣ ਜਦੋਂ ਗਊ ਦੇ ਉੱਤੇ ਕਰ ਦਿੱਤਾ ਲਾ, ਤੇ ਗਊ ਜਦੋਂ ਰਸਤੇ ਵਿੱਚ ਪਹੁੰਚੀ ਹੈ ਵਿਚਾਲੇ ਜੇ, ਉਹਨੇ ਉੱਥੇ ਗੋਹਾ ਕਰ ਦਿੱਤਾ। ਹੁਣ ਗੋਹਾ ਤੁਸੀਂ ਆਮ ਸਮਝਿਓ, ਪਿੰਡਾਂ ਦੇ ਵਿੱਚ ਸਾਰੇ ਨਹੀਂ, ਜਿਹੜੇ ਇਸ ਚੀਜ਼ਾਂ ਨੂੰ ਮੰਨਣ ਵਾਲੇ ਲੋਕ ਨੇ, ਉਹ ਗਊ ਦੇ ਗੋਹੇ ਨੂੰ, ਹੈ ਗੋਹਾ ਮੱਝ ਦਾ ਵੀ ਉਹੀ ਹੈ, ਪਰ ਗਊ ਦੇ ਗੋਹੇ ਨੂੰ ਪਵਿੱਤਰ ਮੰਨਦੇ। ਉਹਦਾ ਚੌਂਕਾ ਮਾਰ ਕੇ ਉੱਥੇ ਫਿਰ ਚੁੱਲ੍ਹਿਆਂ ਦੇ ਉੱਤੇ, ਅਸੀਂ ਵੀ ਦੇਖਿਆ ਬਚਪਨ ਦੇ ਵਿੱਚ, ਜਿਹੜੀਆਂ ਮਾਤਾਵਾਂ ਸਿਆਣੇ ਸਨ ਨਾ, ਉਹ ਗਊ ਦੇ ਗੋਹੇ ਦੇ ਪੋਚਾ ਮਾਰਦੇ ਸਨ। ਚਲੋ ਇਸ ਪਾਸੇ ਵੱਲ ਨਾ ਜਾਈਏ। ਤੇ ਉਹਨੇ ਉਸ ਗਊ ਦੇ ਗੋਹੇ ਨੂੰ ਉੱਥੋਂ ਚੁੱਕ ਲਿਆ। ਤੇ ਖਿਆਲ ਕਰਨਾ, ਤੇ ਗਊ ਦੇ ਗੋਹੇ ਦਾ ਪੋਚਾ ਭਾਵ ਉੱਥੇ ਜਿੱਥੇ ਪ੍ਰਸ਼ਾਦਾ ਬਣਾਉਣਾ ਹੈ, ਮੈਂ ਤੁਹਾਨੂੰ ਬਹੁਤਾ ਇਸ ਪਾਸੇ ਵੱਲ ਨਹੀਂ ਲਿਜਾਣਾ, ਅਸੀਂ ਸਿਰਫ ਟੂਕ ਮਾਤਰ ਸਮਝਣ ਦਾ ਯਤਨ ਕਰਨਾ ਹੈ। ਜੋ ਪਾਤਸ਼ਾਹ ਜੀ ਨੇ ਬਚਨ ਕੀਤੇ ਹੈ ਕਿ ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ। ਕਿ ਭਾਈ ਉਸ ਨੇ ਉਹ ਗੋਹਾ ਮਾਲਕ ਨੇ ਚੁੱਕ ਲਿਆ, ਇਹਦੇ ਨਾਲ ਪੋਚਾ ਲਾਵਾਂਗੇ, ਪਵਿੱਤਰਤਾ ਬਣ ਆਵੇਗੀ। ਤੇ ਫਿਰ ਜਦੋਂ ਇਹ ਸਾਰਾ ਕੁਝ ਪਾਤਸ਼ਾਹ ਨੇ ਦੇਖਿਆ ਕਿ ਇਹ ਕੀ ਭਾਣੇ ਵਰਤ ਰਹੇ ਨੇ, ਹੁਣ ਉਸ ਵੇਲੇ ਇਨਕਲਾਬੀ ਸ਼ਬਦਾਂ ਦੀ ਵਰਤੋਂ ਕਰਨੀ, ਬਾਬਰ ਵਰਗਿਆਂ ਨੂੰ ਜਾਬਰ ਕਹਿ ਦੇਣਾ, ਇਹ ਗੁਰੂ ਨਾਨਕ ਸਾਹਿਬ ਜੀ ਦੇ ਹਿੱਸੇ ਆਇਆ। ਹੋਰ ਤੇ ਗੁਰੂ ਕੇ ਪਿਆਰਿਓ, ਮੈਂ ਬਹੁਤਾ ਡੂੰਘਾਈ ਵਿੱਚ ਨਾ ਜਾਵਾਂ। ਅੱਜ ਅਸੀਂ ਕਹਿ ਦਿੰਦੇ ਹਾਂ ਨਾ ਕਿ ਅਸੀਂ ਆਜ਼ਾਦ ਹਾਂ, ਜਿਹੜੇ ਲੋਕ ਰਾਜ ਭਾਗ ਕਰ ਰਹੇ ਨੇ, ਮੈਂ ਸਿੱਧੇ ਗੱਲ ਵਿੱਚ, ਸਿੱਧੇ ਬਚਨਾਂ ਵਿੱਚ ਕਹਿ ਰਿਹਾ, ਉਸ ਵਕਤ ਗੁਰੂ ਨਾਨਕ ਦੇ ਜਿਹੜੇ ਮੰਨਣ ਵਾਲੇ ਸਨ, ਉਹਨਾਂ ਨੇ ਟਕਰਾਅ ਕੀਤਾ। ਟਕਰਾਅ ਇਹ ਨਹੀਂ ਕਿ ਉਹਨਾਂ ਨੇ ਕੋਈ ਉਹਨਾਂ ਦੇ ਨਾਲ ਕੋਈ ਆਪਣੇ ਸੁੱਖਾਂ ਵਾਸਤੇ ਟਕਰਾਅ ਕੀਤਾ, ਜ਼ੁਲਮ ਦੇ ਖਾਤਰ ਉਹ ਲੜੇ। ਪਰ ਜਿਹੜੇ ਰਾਜ ਭਾਗ ਦੇ ਹਿੱਸੇਦਾਰ ਬਣੀ ਬੈਠੇ ਆ, ਉਹ ਆਪਣੀਆਂ ਲੜਕੀਆਂ ਦੇ ਡੋਲੇ ਦਿੰਦੇ ਰਹੇ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਆਪਣੇ ਏਰੀਏ ਨੂੰ ਬਚਾਉਣ ਵਾਸਤੇ ਕਿ ਅਸੀਂ ਰਾਜ ਭਾਗ ਕਰਦੇ ਰਹੀਏ। ਪਰ ਗੁਰੂ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਆਖਿਆ ਜੇ ਕਿਸ ਤਰ੍ਹਾਂ ਬਾਬਾ ਅਜੀਤ ਸਿੰਘ ਜੀ ਨੇ, ਉਹ ਸਮਾਂ ਵੀ ਆ ਜਾਣਾ, ਹੁਣ ਚੱਲ ਪਿਆ ਉਹ ਸਮਾਂ, ਗੁਰੂ ਪੰਥ ਦਾ ਵਿਛੋੜਾ, ਗੁਰੂ ਪਰਿਵਾਰ ਦਾ ਵਿਛੋੜਾ। ਗੁਰੂ ਕੇ ਪਿਆਰਿਓ, ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਕਿਸ ਤਰ੍ਹਾਂ ਇੱਕ ਬ੍ਰਾਹਮਣ ਦੀ ਲੜਕੀ ਨੂੰ, ਜਿਹੜੀ ਹਜੇ ਥੋੜ੍ਹੇ ਦਿਨ ਵਿਆਹ ਨੂੰ ਹੋਏ ਆ ਇੱਕ ਦਿਨ, ਤੇ ਉਹਨੂੰ ਜ਼ਾਲਮ ਚੁੱਕ ਕੇ ਲੈ ਜਾਂਦੇ ਆ। ਇਹ ਨਹੀਂ ਕਿ ਇਸ ਮੁਗਲ ਚੁੱਕ ਕੇ ਲੈ ਜਾਂਦੇ ਆ, ਜ਼ਾਲਮ। ਹੁਣ ਮੁਗਲਾਂ ਵਿੱਚ ਵੀ ਜ਼ਾਲਮ ਨੇ, ਗੁਰੂ ਕੇ ਪਿਆਰਿਓ, ਸਾਰਿਆਂ ਧਰਮਾਂ ਵਿੱਚ ਜ਼ਾਲਮ ਨੇ। ਮੈਂ ਬੇਨਤੀ ਕਰ ਰਿਹਾ, ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਾ ਕਰਿਓ, ਇਹ ਕੌੜਾ ਸੱਚ ਹੈ। ਜ਼ਾਲਮ ਸਾਰਿਆਂ ਸਮਾਜ ਦੇ ਅੰਦਰ ਤੁਹਾਨੂੰ ਮਿਲ ਜਾਣਗੇ, ਹਰੇਕ ਪਾਸੇ ਮਿਲ ਜਾਣਗੇ। ਉਹ ਮੁਗਲ ਹਕੂਮਤ ਦੇ ਜਿਹੜੇ ਜ਼ਾਲਮ ਲੋਕ ਸਨ, ਉਹਨਾਂ ਨੂੰ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਉਸ ਬ੍ਰਾਹਮਣ ਦੀ ਧੀ ਨੂੰ ਉਸ ਹਾਕਮ ਪਠਾਣ ਤੋਂ ਜੋ ਹੁਸ਼ਿਆਰਪੁਰ ਦੇ ਨੇੜੇ ਲੈ ਕੇ ਆਂਦਾ। ਸੋ ਪਾਤਸ਼ਾਹ ਨੇ ਜਦੋਂ ਹਾਲਾਤ ਦੇਖੇ ਕਿ ਉਸ ਗਊ ਨੂੰ ਤੂੰ ਤੇ ਕਰ ਲਾ ਰਿਹਾ, ਉਸ ਗਰੀਬ ਨੂੰ ਕਰ ਲਾ ਰਿਹਾ, ਤੇ ਖਿਆਲ ਕਰਨਾ ਤੂੰ ਉਸ ਹੀ ਗਊ ਦੇ ਗੋਹੇ ਦੇ ਨਾਲ ਆਪਣੀ ਪਵਿੱਤਰਤਾ ਬਣਾ ਰਿਹਾ, ਇਹ ਕਿੱਥੋਂ ਦਾ ਖਿਆਲ ਕਰਨਾ, ਇਹ ਕਿੱਥੋਂ ਦਾ ਹਿਸਾਬ ਕਿਤਾਬ ਹੋਇਆ ਤੇਰਾ ਬਣਾਇਆ ਹੋਇਆ ਭਾਈ? ਤੇ ਪਾਤਸ਼ਾਹ ਕਹਿੰਦੇ ਗਊ ਬ੍ਰਾਹਮਣ ਕਉ ਕਰ ਲਾਵੋ, ਇਹ ਤੇਰੇ ਫਿਰ ਗੋਬਰ ਦੇ ਨਾਲ ਤੇਰੀ ਪਵਿੱਤਰਤਾ ਨਹੀਂ ਬਣਨੀ। ਜੇ ਤਾਂ ਇਸ ਭਵ ਸਾਗਰ ਤੋਂ, ਸੰਸਾਰ ਸਾਗਰ ਤੋਂ ਤਰਨਾ, ਤੇ ਕਹਿੰਦੇ ਫਿਰ ਉਸ ਪਰਮ ਪਿਤਾ ਪਰਮੇਸ਼ਰ ਦੇ ਨਾਲ ਜੁੜ ਜਾ, ਉਸ ਪਰਮ ਪਿਤਾ ਪਰਮੇਸ਼ਰ ਦੇ ਨਾਲ ਜੁੜ ਜਾ। ਤੇਰੇ ਇਸ ਪਖੰਡਾਂ ਦੇ ਨਾਲ, ਇਹਨਾਂ ਕਰਮ ਕਾਂਡਾਂ ਦੇ ਨਾਲ ਉਸ ਗਊ ਨੂੰ ਤੂੰ ਕਰ ਲਾ ਰਿਹਾ ਤੇ ਉਸ ਗਊ ਦੇ ਹੀ ਗੋਹੇ ਨੂੰ ਤੂੰ ਪਵਿੱਤਰ ਮੰਨ ਕੇ ਆਪਣੇ ਆਪ ਦੀ ਤੂੰ ਮੁਕਤੀ ਲੋਚਦਾ। ਕਹਿੰਦੇ ਤੈਨੂੰ ਇਸ ਤਰ੍ਹਾਂ ਕੁਝ ਵੀ ਪ੍ਰਾਪਤ ਨਹੀਂ ਹੋਣਾ। ਧੋਤੀ ਟਿੱਕਾ ਤੈ ਜਪ ਮਾਲੀ, ਧਾਨ ਮਲੇਛਾ ਖਾਈ। ਧੋਤੀ ਟਿੱਕਾ ਤੇ ਜਿਹੜੇ ਉਸ ਵਕਤ ਦੇ ਹਿਸਾਬ ਸਨ, ਪਰ ਜਿਹੜਾ ਪੂਜਾ ਦਾ ਧਾਨ ਸੀ ਉਹ ਗੁਰੂ ਕੇ ਪਿਆਰੇ ਇੱਕ ਤੇ ਕਹਿ ਲਵੋ ਜਿਹੜੇ ਮੁਗਲ ਲੋਕ ਸਨ ਉਹਨਾਂ ਦੇ ਘਰ ਤੋਂ ਲਿਆਂਦਾ ਹੋਇਆ, ਜਾਂ ਇਹਨੂੰ ਅੰਤਰੀਵ ਭਾਵ ਸਮਝਿਓ, ਜਿਹੜਾ ਕੋਈ ਅਸੀਂ ਗਲਤ ਤਰੀਕੇ ਦੇ ਨਾਲ ਬਹੁ ਪਰਪੰਚ ਕਰ ਪਰ ਧਨ।